ਗੁਰਬਾਣੀ ਦੀ ਆਪਾਂ ਪੰਕਤੀ ਪੜ੍ਹੀ ਹੈ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਚਲੋ ਇਹ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਮ੍ਰਿਤ ਬਾਣੀ ਦੇ ਵਿੱਚ ਪੰਕਤੀ ਹੈ। ਸਿੱਖ ਉਸਤਤ ਕਰੇਗਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਮਾਨ ਹੋਰ ਕੋਈ ਗ੍ਰੰਥ ਨਹੀਂ ਹੈ। ਸੁਭਾਵਿਕ ਹੈ, ਹਰੇਕ ਜਿਹੜਾ ਧਰਮ ਹੈ ਉਹਨੂੰ ਮੰਨਣ ਵਾਲਾ ਜਿਹੜਾ ਕੋਈ ਪੁਰਸ਼ ਹੈ, ਫਿਲਾਸਫਰ ਹੈ, ਵਿਦਵਾਨ, ਚਿੰਤਕ ਹੈ, ਉਹ ਕਹੇਗਾ ਕਿ ਭਾਈ ਸਾਡੇ ਗ੍ਰੰਥ ਵਰਗਾ ਕੋਈ ਨਹੀਂ। ਪਰ ਗੱਲ ਤਾਂ ਬਣਦੀ ਹੈ ਕਿ ਜੇ ਦੁਨੀਆ ਦੇ ਉਹ ਲੋਕ ਕਹਿਣ ਜਿਨ੍ਹਾਂ ਦਾ ਸਾਡੇ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜਿਹੋ ਜਿਹਾ ਸਿੱਖ ਇਤਿਹਾਸ ਹੈ ਉਹਦੇ ਤੋਂ ਵੀ ਦੁਨੀਆ ਕੁਰਬਾਨ ਜਾ ਰਹੀ ਹੈ ਕਿ ਇਹੋ ਜਿਹਾ ਇਤਿਹਾਸ ਹੋਰ ਕਿਸੇ ਧਰਮ ਦੇ ਵਿੱਚ ਨਹੀਂ। ਕੁਰਬਾਨੀਆਂ, ਕਾਰਨਾਮੇ, ਬਲੀਦਾਨ, ਤੇ ਜਿਹੋ ਜਿਹਾ ਗ੍ਰੰਥ ਅੰਮ੍ਰਿਤ ਬਾਣੀ ਦਾ ਸੋਮਾ ਹੈ, ਇਹੋ ਜਿਹਾ ਵੀ ਕੋਈ ਨਹੀਂ ਸੰਸਾਰ ਦੇ ਵਿੱਚ। ਜਦੋਂ ਅਸੀਂ ਰਿਲੀਜੀਅਸ ਸਟੱਡੀ ਕਰਦੇ ਹਾਂ, ਧਰਮਾਂ ਦਾ ਅਧਿਐਨ ਕਰਦੇ ਹਾਂ, ਤੇ ਤਿੰਨ ਚੀਜ਼ਾਂ ਧਰਮ ਦਾ ਧੁਰਾ ਹਨ, ਪਿੱਲਰ ਹਨ। ਇੱਕ ਹੁੰਦਾ ਹੈ ਪੈਗੰਬਰ, ਦੂਜਾ ਹੁੰਦਾ ਹੈ ਕੇਂਦਰੀ ਮੁੱਖ ਅਸਥਾਨ ਕੋਈ, ਦੂਸਰਾ ਤੇ ਤੀਸਰਾ ਹੁੰਦਾ ਹੈ ਧਾਰਮਿਕ ਗ੍ਰੰਥ, ਜਿਹਦੇ ਇਰਦ ਗਿਰਦ ਸਾਰੇ ਧਰਮ ਦੀ ਵਿਚਾਰਧਾਰਾ ਘੁੰਮਦੀ ਹੈ। ਸਿੱਖ ਜਗਤ ਦੇ ਵਿੱਚ ਦੋ ਚੀਜ਼ਾਂ ਸਨ ਸਾਡੇ ਕੋਲ, ਅਵਤਾਰ ਹਨ, ਮੋਢੀ ਪੈਗੰਬਰ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਪੰਚਮ ਪਾਤਸ਼ਾਹ ਜੀ ਦਾ ਸਮਾਂ ਆ ਗਿਆ। ਸ਼੍ਰੀ ਹਰਿਮੰਦਰ ਸਾਹਿਬ ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਇਹੋ ਜਿਹਾ ਅਸਥਾਨ ਦੁਨੀਆ ਦੇ ਵਿੱਚ ਜਦੋਂ ਅਧਿਐਨ ਹੁੰਦਾ ਹੈ ਤੇ ਸਭ ਤੋਂ ਖੂਬਸੂਰਤ, ਸਭ ਤੋਂ ਸੋਹਣੀ ਜਗ੍ਹਾ ਸ਼੍ਰੀ ਹਰਿਮੰਦਰ ਸਾਹਿਬ ਜੀ। ਤੁਲਸੀਦਾਸ ਨੇ ਲਿਖਿਆ, ਹਰਿ ਮੰਦਰ ਔਰ ਬੈਕੁੰਠ ਕੋ ਤੋਲ ਲਿਓ ਹਰਿਦਾਸ, ਭਾਰੋ ਹੋਏ ਸੋ ਗਿਰ ਪਰਿਓ, ਹੌਲੋ ਚੜਿਓ ਆਕਾਸ਼। ਸੱਚਖੰਡ ਜਿਹੜਾ ਵੱਡਾ ਸੀਗਾ, ਭਾਰਾ ਸੀਗਾ, ਉਹ ਅੰਮ੍ਰਿਤਸਰ ਆ ਗਿਆ। ਹੌਲਾ ਜਿਹੜਾ ਸੱਚਖੰਡ ਸੀਗਾ ਉਹ ਆਕਾਸ਼ ਨੂੰ ਚਲਿਆ ਗਿਆ। ਤੋ ਸਿੱਖ ਜਗਤ ਦੇ ਕੋਲ ਧਾਰਮਿਕ ਮੁੱਖ ਅਸਥਾਨ, ਕੇਂਦਰੀ ਅਸਥਾਨ ਸ਼੍ਰੀ ਹਰਿਮੰਦਰ ਸਾਹਿਬ ਬਣ ਗਿਆ। ਜਿਸ ਤਰ੍ਹਾਂ ਪਹਿਲਾ ਮੁੱਖ ਵਾਕ ਆਉਂਦਾ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਸਰੋਵਰ ਕੇਂਦਰੀ ਅਸਥਾਨ। ਫਿਰ ਇਹਨਾਂ ਦਿਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਕਰਕੇ, ਪਹਿਲਾ ਪ੍ਰਕਾਸ਼ ਕਰਕੇ ਤੇ ਸਿੱਖ ਜਗਤ ਪ੍ਰਸੰਨਤਾ ਦੀ ਕੋਈ ਹੱਦ ਨਹੀਂ ਹੈ। ਤੇ ਮੈਂ ਬੇਨਤੀ ਕਰਾਂ, ਇੱਕ ਹਿੰਦੂ ਧਰਮ ਦਾ ਬਹੁਤ ਮਹਾਨ ਵਿਦਵਾਨ ਫਿਲਾਸਫਰ ਸੰਨਿਆਸੀ ਹੋਇਆ ਹੈ, ਰਾਮ ਤੀਰਥ ਸੰਨਿਆਸੀ। ਉਹਨੇ ਕਿਹਾ, ਮੈਂ ਦੁਨੀਆ ਦੇ ਧਾਰਮਿਕ ਸਥਾਨਾਂ ਦਾ ਭਰਮਣ ਕੀਤਾ, ਗ੍ਰੰਥ ਪੜ੍ਹੇ, ਬਹੁਤ ਕੁਝ ਪੜ੍ਹਿਆ ਹੈ ਹਿੰਦੂ ਧਰਮ ਦਾ, ਪਰ ਕਹਿਣ ਲੱਗਾ ਜਿਹੜੀ ਬਾਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਉਹ ਦੁਨੀਆ ਦੇ ਵਿੱਚ ਕਿਸੇ ਵਿੱਚ ਵੀ ਨਹੀਂ। ਦੇਖੋ, ਹਿੰਦੂ ਕਹਿ ਰਿਹਾ ਹੈ। ਡਾਕਟਰ ਰਾਧਾ ਕ੍ਰਿਸ਼ਨ ਜੀ ਨੇ ਵੀ ਇਹੋ ਜਿਹੀ ਗੱਲ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਨਹੀਂ। ਇੱਕ ਨੋਬਲ ਪ੍ਰਾਈਜ਼ ਜੇਤੂ ਦੁਨੀਆ ਦਾ ਪੱਛਮੀ ਮਹਾਨ ਵਿਦਵਾਨ ਹੋਇਆ ਹੈ। ਦੇਖੋ, ਨੋਬਲ ਪ੍ਰਾਈਜ਼ ਜੇਤੂ ਬਹੁਤ ਵੱਡੀ ਗੱਲ ਹੈ, ਕੋਈ ਆਮ ਸਧਾਰਨ ਬੰਦਾ ਨਹੀਂ। ਉਹ ਆਖਦਾ ਹੈ, ਪਰਲ ਐਸ ਬਕ, ਉਹ ਕਹਿੰਦਾ ਹੈ ਕਿ ਭਾਈ ਗੁਰੂ ਗ੍ਰੰਥ ਸਾਹਿਬ ਜੀ ਇੱਕ ਲੰਮੀ ਰਚਨਾ ਜ਼ਰੂਰ ਹੈ, ਵੱਡਾ ਗ੍ਰੰਥ ਹੈ, ਪਰ ਜਦੋਂ ਸੁਰਤ ਜੁੜਦੀ ਹੈ ਤੇ ਉਹ ਵੱਡਾ ਗ੍ਰੰਥ ਲੱਗਦਾ ਹੀ ਨਹੀਂ, ਇੰਜ ਇੰਨਾ ਆਨੰਦ ਆਉਂਦਾ ਹੈ ਪੜ੍ਹਨ ਦੇ ਵਿੱਚ, ਇੰਨਾ ਸਕੂਨ ਮਿਲਦਾ ਹੈ ਕਿ ਇਹਦੇ ਬਰਾਬਰ ਹੋਰ ਕੋਈ ਗ੍ਰੰਥ ਹੀ ਨਹੀਂ ਹੈ। ਦੇਖੋ, ਇਹ ਦੁਨੀਆ ਦੇ ਦੂਜੇ ਵਿਦਵਾਨ ਕਹਿ ਰਹੇ ਹਨ। ਤੇ ਮੈਂ ਇੱਕ ਵਿਦਵਾਨ ਹੋਇਆ ਰਸਲ, ਮੈਂ ਉਹਦੀ ਗੱਲ ਕਰਾਂ ਤੇ ਸਮਾਂ ਸਮਾਪਤ ਹੈ। ਉਹਨੇ ਚਰਚਾ ਕਰਦਿਆਂ ਹੋਇਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕੀਤਾ, ਹੋਰ ਵੀ ਗ੍ਰੰਥ ਪੜ੍ਹੇ। ਉਹ ਦੁਨੀਆ ਦੇ ਲੋਕਾਂ ਨੂੰ ਆਖਦਾ ਹੈ, ਇਹ ਗੱਲ ਸਾਡੇ ਬੜੇ ਧਿਆਨ ਗੋਚਰੀ ਵੀ ਹੈ, ਸਮਝਣ ਵਾਲੀ ਵੀ ਹੈ, ਸਾਨੂੰ ਇਹਦੇ ਬਾਰੇ ਚਿੰਤਨ ਵੀ ਕਰਨਾ ਪਏਗਾ। ਦੁਨੀਆ ਦੇ ਦੂਜੇ ਵਿਦਵਾਨ ਸਾਨੂੰ ਕੀ ਕਹਿ ਰਹੇ ਹਨ? ਉਹ ਕਹਿੰਦਾ ਹੈ ਕਿ ਭਾਈ ਜਦੋਂ ਵਿਸ਼ਵ ਜੰਗ ਹੋਏਗਾ, ਦੁਨੀਆ ਖਤਮ ਹੋ ਜਾਵੇ, ਕੋਈ ਰਵੇ ਕੋਈ ਮੰਨਣ ਵਾਲਾ, ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਇਕਾਗਰਤਾ ਬਣੇ, ਚਰਚਾ ਹੋਵੇ ਕਿ ਕਿਹੜਾ ਗ੍ਰੰਥ ਹੈ ਜਿਹੜਾ ਸਾਡੀ ਸਾਰਿਆਂ ਦੀ ਅਗਵਾਈ ਕਰ ਸਕਦਾ ਹੈ, ਤੇ ਉਹ ਆਖਦਾ ਹੈ ਇਮਾਨਦਾਰੀ ਦੇ ਨਾਲ ਕਹਿਣਾ ਪਏਗਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਝ ਵੀ ਨਹੀਂ ਹੈ, ਇਹ ਸਾਰੇ ਜਗਤ ਦੀ ਅਗਵਾਈ ਕਰਨ ਦੀ ਸਮਰੱਥਾ ਰੱਖਦਾ ਹੈ। ਉਹਨਾਂ ਨੂੰ ਕਿਸੇ ਵਿਦਵਾਨ ਨੇ ਸਵਾਲ ਕੀਤਾ ਕਿ ਭਾਈ ਕੀ ਹੁਣ ਇਸ ਸਮੇਂ ਨਹੀਂ ਅਗਵਾਈ ਕਰ ਸਕਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ? ਉਹਨੇ ਇੱਕ ਗੱਲ ਕਹੀ, ਕਹਿਣ ਲੱਗਾ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਮਰੱਥਾ ਬਹੁਤ ਹੈ, ਉਪਦੇਸ਼ ਬੜਾ ਕਮਾਲ ਦਾ ਹੈ, ਜਗਤ ਜਲੰਦੇ ਨੂੰ ਸ਼ਾਂਤ ਕਰਨ ਵਾਲਾ ਤੇ ਇਕਾਗਰ ਕਰਨ ਵਾਲਾ ਹੈ, ਪਰ ਸਿੱਖਾਂ ਦੀ ਇੱਕ ਬਹੁਤ ਵੱਡੀ ਘਾਟ ਹੈ, ਸਿੱਖਾਂ ਦੀ ਇੱਕ ਬਹੁਤ ਵੱਡੀ ਘਾਟ ਹੈ। ਇੰਗਲੈਂਡ ਦਾ ਪ੍ਰਸਿੱਧ ਵਿਦਵਾਨ ਕਹਿ ਰਿਹਾ ਹੈ, ਕਹਿਣ ਲੱਗੇ ਜਿੰਨਾ ਵੱਡੇ ਉਪਦੇਸ਼ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ, ਮੈਂ ਹੋਰ ਵੀ ਗ੍ਰੰਥ ਪੜ੍ਹੇ ਹਨ, ਪਰ ਸਿੱਖਾਂ ਨੇ ਰੁਮਾਲਿਆਂ ਦੇ ਵਿੱਚ ਛੁਪਾ ਕਰਕੇ ਧੁਰ ਕੀ ਬਾਣੀ ਨੂੰ ਰੱਖਿਆ ਹੈ, ਦੂਸਰੀਆਂ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਨਹੀਂ ਕਰ ਸਕੇ। ਇਹ ਘਾਟ ਹੈ। ਜਿੰਨਾ ਵੱਡਾ ਗ੍ਰੰਥ ਸੀਗਾ ਓਨਾ ਵੱਡਾ ਪ੍ਰਚਾਰ ਨਹੀਂ ਹੋ ਸਕਿਆ, ਓਹਲੇ ਰਹਿ ਗਈ ਹੈ ਵਿਚਾਰਧਾਰਾ। ਇਹ ਬੇਨਤੀ ਹੈ, ਮੈਂ ਸਮੂਹ ਸੰਗਤ ਨੂੰ ਅੱਜ ਵਾਲੇ ਖਾਸ ਦਿਨ ਤੇ ਇੱਕ ਬੇਨਤੀ ਕਰਾਂਗਾ ਫਰੈਂਚ ਦੇ ਵਿੱਚ, ਸਪੈਨਿਸ਼ ਦੇ ਵਿੱਚ, ਹੋਰ ਜਿਹੜੀਆਂ ਦੁਨੀਆ ਦੀਆਂ ਮਹਾਨ ਲੈਂਗੁਏਜ ਹਨ ਵੱਡੀਆਂ, ਉਹਨਾਂ ਦੇ ਵਿੱਚ ਸਾਡੇ ਕੋਲ ਵਿਦਵਾਨ ਨਹੀਂ ਹੈ ਜਿਹੜੇ ਬੋਲ ਕੇ ਦੱਸ ਸਕਣ ਦੁਨੀਆ ਦੇ ਵੱਡੇ ਹਿੱਸੇ ਨੂੰ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿੱਡਾ ਵੱਡਾ ਖਜ਼ਾਨਾ ਹੈ। ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਸਾਡੇ ਪਿਤਾ ਦਾ, ਦਾਦਿਆਂ ਦਾ, ਪੜਦਾਦਿਆਂ ਦਾ, ਗੁਰੂ ਨਾਨਕ ਦੇਵ ਜੀ ਤੋਂ ਲੈ ਕਰਕੇ ਅੰਮ੍ਰਿਤ ਬਾਣੀ ਦਾ ਬਹੁਤ ਵੱਡਾ ਖਜ਼ਾਨਾ ਹੈ, ਪਰ ਅਸੀਂ ਲੁਕਾ ਕੇ ਰੱਖਿਆ ਹੋਇਆ। ਬੇਨਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇ ਸੋਹਣੇ ਸਾਡੇ ਵਿਦਵਾਨ ਪੈਦਾ ਹੋਣ, ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਵਿੱਚ ਦੁਨੀਆ ਦੇ ਸਾਹਮਣੇ ਇਹ ਖਜ਼ਾਨਾ ਰੱਖਣ ਕਿ ਇਹ ਦੁਨੀਆ ਦੇ ਲੋਕੋ, ਇੰਨਾ ਵੱਡਾ ਸਾਡੇ ਕੋਲ ਗ੍ਰੰਥ ਹੈ ਜਿਹੜਾ ਸਾਰੀ ਦੁਨੀਆ ਨੂੰ ਇੱਕ ਜਗ੍ਹਾ ਤੇ ਇਕੱਤਰ ਕਰ ਸਕਦਾ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਸ਼ੇਸ਼ਤਾ ਹੈ, ਮਹਾਨਤਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਪਹਿਲੇ ਐਸੇ ਅਵਸਰ ਦੀਆਂ ਸਮੂਹ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ। ਦਾਸ ਦਾ ਇੱਕ ਮਹੀਨਾ ਇਸ ਪਾਵਨ ਸਥਾਨ ਤੇ ਬੜਾ ਖੂਬਸੂਰਤ ਸੋਹਣਾ ਸੰਗਤਾਂ ਦੀ ਸੇਵਾ ਕਰਦਿਆਂ ਲੰਘਿਆ ਹੈ। ਬਹੁਤ ਬਹੁਤ ਪ੍ਰਬੰਧਕਾਂ ਦਾ, ਸਾਰੇ ਸੱਜਣਾਂ ਦਾ, ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਏਡਾ ਵੱਡਾ ਸਤਿਕਾਰ ਕੀਤਾ। ਕੌਮ ਦੇ ਪ੍ਰਸਿੱਧ ਮਹਾਨ ਵਿਦਵਾਨ ਗਿਆਨੀ ਬੰਤਾ ਸਿੰਘ ਜੀ ਗੁਰੂ ਕੇ ਚਰਨਾਂ ਦੇ ਵਿੱਚ ਬੈਠੇ ਹਨ, ਜਿਨ੍ਹਾਂ ਦੀ ਹੁਣ ਹਾਜ਼ਰੀ ਹੈ, ਉਹਨਾਂ ਨੂੰ ਜੀ ਆਇਆਂ। ਹੋਈਆਂ ਭੁੱਲਾਂ ਦੀ ਖਿਮਾ। ਅੱਜ ਦਾਸ ਦੀ ਵਾਪਸੀ ਹੈ। ਅਸੀਸ ਦੇਣੀ, ਅਰਦਾਸ ਕਰਨੀ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅਦਬ ਸਤਿਕਾਰ ਸਹਿਤ ਅਖੀਰ ਦੇ ਵਿੱਚ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਹੁਤ ਹੀ ਪਾਵਨ ਪਵਿੱਤਰ ਅੰਮ੍ਰਿਤਮਈ ਹਜ਼ੂਰੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਹੈ, ਸਭ ਨੂੰ ਜੀਓ ਆਇਆਂ ਹੈ। ਇਹ ਸਨ ਬਹੁਤ ਹੀ ਸਤਿਕਾਰਯੋਗ Giani Harpreet Singh ji Algon ਵਾਲੇ, ਜਿਨ੍ਹਾਂ ਨੇ ਆਪ ਜੀਆਂ ਨੂੰ ਕਥਾ ਦੁਆਰਾ ਨਿਹਾਲ ਕੀਤਾ ਹੈ। ਅੱਜ ਇਹਨਾਂ ਦੀ ਪੰਜਾਬ ਨੂੰ ਵਾਪਸੀ ਹੈ। ਸੋ ਪਿਛਲੇ ਇੱਕ ਮਹੀਨੇ ਤੋਂ ਸੰਗਤਾਂ ਦੀ ਸੇਵਾ ਦੇ ਵਿੱਚ ਇਹਨਾਂ ਨੇ ਕਥਾ ਦੁਆਰਾ ਸੰਗਤਾਂ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਸੋ ਹੁਣ ਆਪ ਜੀਆਂ ਦੇ ਸਨਮੁਖ ਹੋ ਰਹੇ ਹਨ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ। ਆਓ ਆਪਾਂ।